ਮਨ ਰੋਟੀ ਤੋਂ ਨਹੀਂ ਬਣਿਆ, ਮਨ ਮਿੱਟੀ ਤੋਂ ਵੀ ਨਹੀਂ ਬਣਿਆ, ਫਿਰ ਕਿਸ ਤੋਂ ਬਣਿਆ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੜੇ ਧਿਆਨ ਨਾਲ ਸੁਣਨਾ। ਤਨ ਰੋਟੀ ਤੋਂ ਬਣਿਆ, ਮਨ ਸਿੱਧਾ ਪ੍ਰਭੂ ਤੋਂ ਬਣਿਆ। ਤਨ ਮਿੱਟੀ ਤੋਂ ਬਣਿਆ, ਮਨ ਜੋਤ ਸਰੂਪ ਤੋਂ ਬਣਿਆ। ਵੱਲਾ ਪਾ ਕੇ ਮਨ ਨਹੀਂ ਆਇਆ, ਮਨ ਸਿੱਧਾ ਹੀ ਪਰਮਾਤਮਾ ਤੋਂ ਆਇਆ। ਇਸ ਤਰ੍ਹਾਂ ਬੜੇ ਧਿਆਨ ਨਾਲ ਸੁਣਨਾ, ਇੱਕ ਸੂਰਜ ਹੈ, ਫਿਰ ਸੂਰਜ ਦੀ ਕਿਰਨ ਹੈ, ਫਿਰ ਕਿਰਨ ਦੀ ਰੋਸ਼ਨੀ ਹੈ, ਫਿਰ ਰੋਸ਼ਨੀ ਕਰਕੇ ਜੋ ਕੁਝ ਦਿਖਾਈ ਦੇ ਰਿਹਾ ਉਹ ਹੈ। ਅਗਰ ਰੋਸ਼ਨੀ ਨਾ ਹੋਵੇ ਤੇ ਜੋ ਕੁਝ ਦਿਖਾਈ ਦਿੰਦਾ ਨਹੀਂ ਦਿਖਾਈ ਦੇਗਾ, ਤੇ ਜੇ ਰੋਸ਼ਨੀ ਨਹੀਂ ਹੈ ਤਾਂ ਫਿਰ ਕਿਰਨ ਨਹੀਂ ਹੈ। ਇੰਜ ਕਹਿਣਾ ਪਏਗਾ, ਸੂਰਜ ਹੈ, ਕਿਰਨ ਹੈ, ਕਿਰਨ ਦੀ ਰੋਸ਼ਨੀ ਹੈ, ਫਿਰ ਰੋਸ਼ਨੀ ਕਰਕੇ ਜੋ ਕੁਝ ਦਿਖਾਈ ਦਿੰਦਾ ਹੈ। ਪਰਮਾਤਮਾ ਹੈ, ਫਿਰ ਉਹਦੀ ਕਿਰਨ ਹੈ ਕਿ ਆਤਮਾ, ਫਿਰ ਆਤਮਾ ਦੀ ਰੋਸ਼ਨੀ ਹੈ ਕਿ ਮਨ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਫਿਰ ਮਨ ਕਰਕੇ ਜੋ ਪ੍ਰਤੀਤ ਹੁੰਦਾ ਹੈ, ਪਤਾ ਚੱਲਦਾ ਹੈ, ਔਰ ਮਨ ਜਿਸ ਨੂੰ ਮੰਨ ਲੈਂਦਾ ਉਹ ਹੈ। ਮਨ ਜਿਸ ਨੂੰ ਮੰਨਦਾ ਨਹੀਂ ਉਹ ਨਹੀਂ ਹੈ। ਮਨ ਦੇ ਅੱਖਰੀ ਅਰਥ ਨੇ ਮਨਨ ਸ਼ਕਤੀ। ਜੋ ਮੈਂ ਮੰਨਿਆ ਉਹ ਮੇਰੇ ਮਨ ਦੇ 'ਚ ਹੈ, ਜੋ ਮੈਂ ਅੱਜ ਤੱਕ ਮੰਨਿਆ ਹੀ ਨਹੀਂ ਉਹ ਮੇਰੇ ਮਨ ਦੇ 'ਚ ਨਹੀਂ ਹੈ, ਨਹੀਂ ਹੈ। ਬੜੇ ਧਿਆਨ ਨਾਲ ਸੁਣਨਾ ਇਸ ਗੱਲ ਨੂੰ। ਜੋ ਮਨ ਨੇ ਮੰਨਿਆ ਹੀ ਨਹੀਂ, ਨਹੀਂ ਹੈ। ਇਸ ਦੁਨੀਆ 'ਚ ਕਰੋੜਾਂ ਮਨੁੱਖ ਐਸੇ ਨੇ ਜਿਨ੍ਹਾਂ ਦੇ ਮਨ ਦੇ 'ਚ ਪਰਮਾਤਮਾ ਨਹੀਂ ਹੈ। ਕਿਉਂ? ਮਨ ਨੇ ਮੰਨਿਆ ਹੀ ਨਹੀਂ, ਮਨ ਨੇ ਮੰਨਿਆ ਹੀ ਨਹੀਂ ਪਰਮਾਤਮਾ ਹੈ। ਮਨ ਮੰਨੇ ਤੇ ਪਰਮਾਤਮਾ ਹੈ, ਮਨ ਨਾ ਮੰਨੇ ਤੇ ਪਰਮਾਤਮਾ ਨਹੀਂ ਹੈ, ਨਹੀਂ ਹੈ। ਔਰ ਮੈਂ ਅਰਜ਼ ਕਰਾਂ, ਕਰੋੜਾਂ ਦੇ ਵਿੱਚ ਕਿਸੇ ਇੱਕ ਅੱਧਾ ਮਨ ਮੰਨਦਾ ਹੈ। ਮਨ ਨੇ ਜਿਸ ਤਰ੍ਹਾਂ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ, ਮਿੱਤਰ ਨੂੰ ਮਿੱਤਰ ਕਰਕੇ ਮੰਨ ਲਿਆ, ਪਤਨੀ ਨੂੰ ਪਤਨੀ ਕਰਕੇ ਮੰਨ ਲਿਆ, ਪਤੀ ਨੂੰ ਪਤੀ ਕਰਕੇ ਮੰਨ ਲਿਆ, ਪਿਤਾ ਨੂੰ ਪਿਤਾ ਕਰਕੇ ਮੰਨ ਲਿਆ, ਮਾਂ ਨੂੰ ਮਾਂ ਕਰਕੇ ਮੰਨ ਲਿਆ, ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ, ਨਹੀਂ ਮੰਨਿਆ। ਪੁੱਤਰ ਦੀ ਯਾਦ ਆਪੇ ਆਉਂਦੀ ਹੈ, ਮਿੱਤਰ ਦੀ ਯਾਦ ਆਪੇ ਆਉਂਦੀ ਹੈ, ਪਤੀ ਦੀ ਯਾਦ ਆਪੇ ਆਉਂਦੀ ਹੈ, ਪਤਨੀ ਦੀ ਯਾਦ ਆਪੇ ਆਉਂਦੀ ਹੈ, ਧਨ ਸੰਪਦਾ ਦੀ ਯਾਦ ਆਪੇ ਆਉਂਦੀ ਹੈ। ਪਰ ਜੇ ਪਰਮਾਤਮਾ ਨੂੰ ਯਾਦ ਕਰਨਾ ਹੋਵੇ, ਵਾਜੇ ਵਜਾਓ, ਤਬਲੇ ਖੜਕਾਓ, ਕਥਾ ਕਹਾਣੀਆਂ ਕਰੋ, ਫਿਲਸਫਾ ਘੋਟੋ, ਇਸ ਸਭ ਕੁਝ ਦੇ ਕਰਦੇ ਹੋਇਆਂ ਪਾਠ ਪੂਜਾ ਕਰੋ, ਦਾਨ ਪੁੰਨ ਕਰੋ, ਲੰਗਰ ਚਲਾਓ, ਸੇਵਾ ਕਰੋ, ਇਸ ਸਭ ਕੁਝ ਦੇ ਕਰਦਿਆਂ ਵੀ ਪਰਮਾਤਮਾ ਯਾਦ ਨਹੀਂ ਆਉਂਦਾ, ਨਹੀਂ ਆਉਂਦਾ। ਕਾਰਨ, ਜਿਸ ਨੂੰ ਮੇਰੇ ਮਨ ਨੇ ਮੰਨਿਆ ਹੀ ਨਹੀਂ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹ ਹੈ ਹੀ ਨਹੀਂ, ਉਹ ਹੈ ਹੀ ਨਹੀਂ। ਤੁਸੀਂ ਆਖੋਗੇ ਸਾਡਾ ਮਨ ਤੇ ਮੰਨਦਾ ਸੀ ਗੁਰਦੁਆਰੇ ਆਉਂਦੇ ਹਾਂ, ਤੇ ਮੈਨੂੰ ਹੱਥ ਜੋੜ ਕੇ ਜ਼ਰੂਰ ਮਾਫ ਕਰ ਦੇਣਾ, ਨਹੀਂ ਮੰਨਦਾ, ਨਹੀਂ ਮੰਨਦਾ। ਤੁਸੀਂ ਆਖੋਗੇ ਤੇ ਮੈਂ ਖਾਮਖਾ ਸਾਡੀ ਤੋਂ ਇਹਨੇ ਮੰਨਦਾ, ਤਾਂ ਹੀ ਤੇ ਗੁਰਦੁਆਰੇ ਆਇਆ, ਤਾਂ ਹੀ ਤੇ ਬਾਣੀ ਪੜ੍ਹਦੇ ਹਾਂ।